ਮੇਰੇ ਜਿੰਨੇ ਵੀ ਨਾ ਮੇਰੇ ਕਜ਼ਨ ਬ੍ਰਦਰ, ਸਿਸਟਰ, ਹੋਰ ਵੀ ਜਿੰਨੇ ਵੀ ਰਿਸ਼ਤੇਦਾਰ ਹੈ, ਭੂਆ ਦੇ, ਸਾਰੇ ਬਾਹਰੋਂ ਆਏ ਹੋਏ ਸੀਗੇ। ਮਤਲਬ ਬਹੁਤ ਘੱਟ ਹੁੰਦੇ ਚਾਂਸ ਕਿਸੇ ਵਿਆਹ ਦੇ ਵਿੱਚ ਜਦ ਸਾਰੇ ਬਾਹਰੋਂ ਆਏ ਹੁੰਦੇ ਆ। ਤੇ ਬਹੁਤ ਜ਼ਿਆਦਾ ਮਤਲਬ ਬਰਾਤ ਕਾਫੀ ਸੀਗੀ। ਅਸੀਂ ਸਿਰਫ ਇਹਨਾਂ ਨੂੰ ਇਹੀ ਕਿਹਾ ਸੀਗਾ, ਅਸੀਂ ਪਿੰਡ 'ਚ ਹੀ ਕਰਨਾ ਵਿਆਹ, ਕਿਸੇ ਪੈਲਸ 'ਚ ਨਹੀਂ ਕਰਨਾ।
ਹਾਂਜੀ।
ਤੇ ਖਾਣ ਪੀਣ ਦਾ ਪ੍ਰਬੰਧ ਵਧੀਆ ਹੋਵੇ, ਹੋਰ ਅਸੀਂ ਕੁਛ ਲੈਣਾ ਦੇਣਾ ਹੈ ਨਹੀਂ, ਨਾ ਹੀ ਲਿਆ ਕੁਛ ਵੀ।
ਹਾਂਜੀ।
ਤੇ ਗੱਡੀ ਗੜ੍ਹਸ਼ੰਕਰ ਇੱਕ ਕੋਈ ਗੱਡੀ ਸੀਗੀ, ਪੁਰਾਣੀ ਗੱਡੀ ਖੜ੍ਹੀ ਸੀ, ਸ਼ਿਵਰਲੇਟ ਇੰਪਾਲਾ।
ਅੱਛਾ ਜੀ।
ਉਹ ਫਿਰ ਕਰਾ ਲਈ ਸੀ ਗੱਡੀ, ਮਤਲਬ ਡੋਲੀ ਵਾਲੀ।
ਡੋਲੀ ਲਈ।
ਤੇ ਉਹਦੇ ਤੇ ਫੁੱਲ, ਉਸ ਟਾਈਮ ਫੁੱਲ ਦੂਜੇ ਲਗਾਉਂਦੇ ਹੁੰਦੇ ਸੀ, ਗੁਲਾਬ ਦੇ ਨਹੀਂ, ਉਹ ਗੇਂਦੇ ਦੇ।
ਹਾਂਜੀ।
ਉਹ ਫੁੱਲ ਲਗਾਏ ਹੋਏ ਸੀਗੇ। ਤੇ ਅਸੀਂ ਇੱਥੋਂ ਤਾਂ ਅਸੀਂ 1.5 ਕਿਲੋਮੀਟਰ 'ਚ ਜਾ ਸਕਦੇ ਸੀ, ਇੱਧਰੋਂ ਨਹੀਂ ਗਏ ਫਿਰ ਅਸੀਂ।
ਵਲ ਕੇ ਗਏ
ਅਸੀਂ ਘੁੰਮ ਕੇ ਗਏ। ਤੇ ਉਹ ਫਿਰ ਘੁੰਮ ਕੇ ਗਏ ਤਾਂ ਗੱਡੀਆਂ ਇੰਨੀਆਂ ਸੀਗੀਆਂ ਨਾ ਉਸ ਟਾਈਮ, ਸਮਝ ਲਓ ਇਹਨਾਂ ਦੇ ਪਿੰਡ ਤੋਂ ਲੈ ਕੇ ਦੋ ਪਿੰਡ ਤੱਕ ਗੱਡੀਆਂ ਇੱਦਾਂ ਹੀ ਲੱਗੀਆਂ ਸੀ, ਕਿਉਂਕਿ ਸੜਕ ਛੋਟੀ ਹੁੰਦੀ ਸੀ।
ਹਾਂਜੀ।
ਲਗਾਤਾਰ ਇਸ ਤਰ੍ਹਾਂ ਸੀਗਾ। ਤੇ ਬਹੁਤ ਜ਼ਿਆਦਾ ਜਿੱਦਾਂ ਪੁਰਾਣਾ ਪਿੰਡਾਂ ਦਾ ਵਿਆਹ ਹੁੰਦਾ ਨਾ, ਤੇ ਭੰਗੜਾ ਪੈਂਦਾ ਆ, ਧੂੜ ਮਿੱਟੀ ਉੱਡਦੀ ਹੈ, ਇਸ ਤਰ੍ਹਾਂ ਦਾ ਨਜ਼ਾਰਾ ਸੀਗਾ।